ਕੱਲ੍ਹ ਸਾਰੇ ਚੈਨਲਾਂ ਤੇ ਗੱਲ ਚੱਲਦੀ ਰਹੀ ਆ ਕਿ ਜਿਹੜੇ ਭਾਈ ਅੰਮ੍ਰਿਤਪਾਲ ਆ, ਉਹ ਸਹੁੰ ਚੱਕਣ ਵਾਸਤੇ ਨਹੀਂ ਪਹੁੰਚੇ। ਕੱਲ੍ਹ ਸਾਰਿਆਂ ਨੇ ਸਹੁੰ ਚੱਕ ਲਈ। ਕੱਲ੍ਹ ਸਾਰਿਆਂ ਨੇ, ਸਾਰੇ ਸਾਡੇ ਪੰਜਾਬ ਦੇ ਐਮਪੀ ਲੋਕ ਸਭਾ ਦੇ ਵਿੱਚ ਦਿਖਾਈ ਦਿੱਤੇ, ਪਰ ਇੱਕ ਐਮਪੀ, ਤੇਰਾਂ ਵਿੱਚੋਂ ਇੱਕ ਐਮਪੀ ਨਹੀਂ ਦਿਖਿਆ, ਜਿਹੜਾ ਖਡੂਰ ਸਾਹਿਬ ਦੇ ਲੋਕਾਂ ਨੇ ਸਾਰੀਆਂ ਪਾਰਟੀਆਂ ਨੂੰ ਪਾਸੇ ਰੱਖ ਕੇ ਜਿਹੜਾ ਕਹਿ ਲੋ ਭਾਈ ਅੰਮ੍ਰਿਤਪਾਲ ਜਿਤਾਇਆ, ਪਰ ਅੰਮ੍ਰਿਤਪਾਲ ਬਾਹਰ ਨਹੀਂ ਆਇਆ, ਕਹਿੰਦੇ ਐਨਐਸਏ ਵਧਾ ਦਿੱਤੀ ਗਈ। ਮੈਂ ਅਕਸਰ ਗੱਲ ਕਹਿਣਾ ਹੁੰਨਾ ਕਿ ਪੰਜਾਬ ਦੇ ਲੋਕੋ, ਸਾਡੇ ਤੇਰਾਂ ਐਮਪੀ ਬਹੁਤ ਜ਼ਿਆਦਾ ਘੱਟ ਆ। ਸਾਡਾ ਜਿਵੇਂ ਪਹਿਲਾਂ ਵੱਡਾ ਪੰਜਾਬ ਸੀ, ਇਹਦੇ ਵਿੱਚੋਂ ਆਪਾਂ ਸੁਣਦੇ ਆ ਹਰਿਆਣਾ, ਹਿਮਾਚਲ ਕੱਢ ਲਿਆ, ਤੇ ਇਹ ਜਿਹੜਾ ਕਹਿ ਲੋ ਪਹਿਲਾਂ ਸਾਡਾ ਪੰਜਾਬ ਛੋਟਾ ਕਰਤਾ, ਹੁਣ ਸਾਡੇ ਪੰਜਾਬ ਦੇ ਵਿੱਚ ਤੇਰਾਂ ਐਮਪੀ ਆ। ਉਦਾਹਰਨ ਵਜੋਂ ਕੱਲ੍ਹ ਬਾਰਾਂ ਦੇ ਬਾਰਾਂ ਐਮਪੀ ਇਹ ਕਹਿ ਦਿੰਦੇ ਕਿ ਜਿੰਨਾ ਚਿਰ ਇੱਥੇ ਅੰਮ੍ਰਿਤਪਾਲ ਨਹੀਂ ਪਹੁੰਚਦਾ, ਅਸੀਂ ਸਹੁੰ ਨਹੀਂ ਚੁੱਕਣੀ, ਤਾਂ ਉਹਨਾਂ ਨੇ ਕਹਿਣਾ ਸੀ ਨਹੀਂ ਚੱਕਣੀ ਤਾਂ ਨਾ ਚੱਕੋ, ਉਹ ਪਿਆ ਬਾਹਰ ਦਾ ਦਰਵਾਜ਼ਾ ਤੇ ਤੁਸੀਂ ਜਾਂਦੇ ਰਹੋ। ਸਾਰੇ ਐਮਪੀਆਂ ਵਿੱਚੋਂ ਇੱਕ ਹੀ ਐਮਪੀ ਪੰਜਾਬ ਦਾ ਹੱਕ 'ਚ ਬੋਲਿਆ। ਉਹ ਕੌਣ ਸੀ? ਸਰਦਾਰ ਚਰਨਜੀਤ ਸਿੰਘ ਚੰਨੀ ਜੀ, ਜਿਹੜੇ ਉਹਨਾਂ ਦੇ ਹੱਕ ਵਿੱਚ ਬੋਲੇ। ਬਾਕੀ ਮੇਰੇ ਹਿਸਾਬ ਦੇ ਨਾਲ ਕੋਈ ਵੀ ਨਹੀਂ ਬੋਲਿਆ। ਔਰ ਹੁਣ ਮੈਂ ਜਿਹੜੀ ਇਹ ਗੱਲ ਕਹਿਣਾ ਕਿ ਖਡੂਰ ਸਾਹਿਬ ਦੇ ਲੋਕਾਂ ਨੇ, ਉਹਨਾਂ ਨੇ ਆਜ਼ਾਦ ਐਮਪੀ ਜਿਤਾਇਆ, ਔਰ ਜਿਹੜਾ ਹਰਾਇਆ ਸੀ ਲੁਧਿਆਣੇ ਤੋਂ, ਕੌਣ? ਰਵਨੀਤ ਬਿੱਟੂ, ਉਹਨੇ ਵੀ ਸਹੁੰ ਚੱਕ ਲਈ। ਤੇ ਹੁਣ ਤੁਸੀਂ ਇੱਕ ਗੱਲ ਦੱਸੋ ਕਿ ਭਾਈ ਸਾਹਿਬ, ਪੰਜਾਬ ਦੇ ਲੋਕਾਂ ਨੇ, ਖਡੂਰ ਸਾਹਿਬ ਦੇ ਲੋਕਾਂ ਨੇ ਅੰਮ੍ਰਿਤਪਾਲ ਨੂੰ ਬਿਨਾਂ ਪਾਰਟੀ ਤੋਂ ਜਿਤਾਇਆ, ਬਿਨਾਂ ਪੈਸੇ ਤੋਂ, ਬਿਨਾਂ ਖਰਚੇ ਤੋਂ ਜਿਤਾਇਆ, ਤੇ ਤੁਸੀਂ ਅੰਮ੍ਰਿਤਪਾਲ ਦੀ ਨਹੀਂ, ਕਮ ਸੇ ਕਮ ਖਡੂਰ ਸਾਹਿਬ ਦੇ ਲੋਕਾਂ ਦੀ ਗੱਲ ਤਾਂ ਸੁਣ ਲੈਂਦੇ, ਜਿਨ੍ਹਾਂ ਨੇ ਇੰਨੀਆਂ ਵੋਟਾਂ ਪਾ ਕੇ ਜਿਤਾਇਆ। ਜੇਕਰ ਕੱਲ੍ਹ ਨੂੰ ਬਾਹਰ ਆ ਕੇ ਕੋਈ ਉਹ ਇਹੋ ਜਿਹੀਆਂ ਗੱਲਾਂ ਕਰਦੇ ਸੀ ਜਿਹਦੇ ਨਾਲ ਪੰਜਾਬ ਔਰ ਦੇਸ਼ ਨੂੰ ਘਾਟਾ ਪੈਂਦਾ, ਫਿਰ ਤੁਹਾਡੀ ਮਰਜ਼ੀ ਸੀ, ਪਰ ਤੁਸੀਂ ਇੱਕ ਤੇ ਇੱਕ ਵਾਰ ਤਾਂ ਉਹਨਾਂ ਨੂੰ ਬਾਹਰ ਕੱਢਣਾ ਸੀ। ਸਹੁੰ ਜਿਹੜੀ ਰਵਨੀਤ ਬਿੱਟੂ ਵਰਗਿਆਂ ਨੇ ਕਹਿੰਦੇ ਚੱਕ ਲਈ ਆ, ਜਿਹੜਾ ਇੱਕ ਹਰਿਆ ਹੋਇਆ, ਜਿਹਨੂੰ ਤੁਸੀਂ ਕਹੇ, ਜਿਹਨੂੰ ਰਾਜ ਸਭਾ ਦਾ ਮੈਂਬਰ ਵੀ ਬਣਾ ਦਿੱਤਾ, ਇਹਦੇ ਨਾਲੋਂ ਤਾਂ ਹਰੇ ਜਿੱਤੇ ਨਾਲੋਂ ਜ਼ਿਆਦਾ ਤਾਂ ਰਵਨੀਤ ਬਿੱਟੂ ਦੀ ਪਾਵਰ ਹੋ ਗਈ। ਤੇ ਤੁਸੀਂ ਇੱਕ ਗੱਲ ਦੱਸੋ, ਉਹਨਾਂ ਨੂੰ ਕਿਉਂ ਨਹੀਂ ਸਹੁੰ ਚੁਕਾਈ, ਉਹਨਾਂ ਨੂੰ ਕਿਉਂ ਨਹੀਂ ਬਾਹਰ ਲਿਆਂਦਾ? ਹੁਣ ਜਿਹੜੀ ਗੱਲ ਆ ਰਹੀ ਆ ਭਗਵੰਤ ਮਾਨ ਤੇ ਕਿ ਭਗਵੰਤ ਮਾਨ ਬੋਲਦਾ ਨਹੀਂ, ਭਗਵੰਤ ਮਾਨ ਬੋਲੇ ਕਿਵੇਂ? ਭਗਵੰਤ ਮਾਨ ਇੱਕੋ ਇੱਕ ਕੱਲਾ ਇੱਕ ਐਮਐਲਏ ਆ, ਉਹਨੂੰ ਪੰਜਾਬ ਦਾ ਮੁੱਖ ਮੰਤਰੀ ਬਣਾਇਆ, ਤੇ ਜਿਹੜੀ ਬਾਗਡੋਰ ਆ ਉਹ ਤਾਂ ਉਹਦੀ ਚਰਨਜੀਤ ਜਿਹੜਾ ਆਪਣੇ ਕਹਿ ਲੋ ਕੇਜਰੀਵਾਲ ਦੇ ਹੱਥ 'ਚ ਆ। ਉਹ ਸਾਰੀਆਂ ਪਾਰਟੀਆਂ ਨੂੰ ਪਹਿਲਾਂ ਹੀ ਫਸਾਈ ਬੈਠੇ ਆ। ਜਿਵੇਂ ਕੇਜਰੀਵਾਲ ਨੂੰ ਜੇਲ੍ਹ 'ਚ ਕਰਤਾ ਤੇ ਆਪੇ ਭਗਵੰਤ ਮਾਨ ਨੂੰ ਕਿਸੇ ਨਾ ਕਿਸੇ ਪਾਸਿਓਂ ਤਾਂ ਮਜਬੂਰ ਕੀਤਾ ਹੀ ਹੋਣਾ। ਜਿਹੜੀ ਗੱਲੋਂ ਭਾਈ ਉਹ ਪੰਜਾਬ ਦੀ ਬੋਲੀ ਨਹੀਂ ਬੋਲਦਾ, ਉਹ ਉਹਨਾਂ ਦੀ ਬੋਲਦਾ। ਇਹ ਗੱਲਾਂ ਮੇਰੀਆਂ ਨਹੀਂ, ਇਹ ਪੰਜਾਬ ਦੇ ਲੋਕਾਂ ਦੀਆਂ। ਪਰ ਮੈਂ ਇੱਥੇ ਕਹਿਣਾ ਕਿ ਪੰਜਾਬ ਦੇ ਲੋਕ ਵੀ ਪਾਰਟੀਆਂ ਨੂੰ ਪਹਿਲ ਦਿੰਦੇ ਆ। ਜਿਵੇਂ ਤੁਸੀਂ ਭਾਈ ਅੰਮ੍ਰਿਤਪਾਲ ਜੀ ਨੂੰ ਜਿਤਾਇਆ, ਉਵੇਂ ਤੁਸੀਂ ਇੱਕ ਆਜ਼ਾਦ ਪਾਰਟੀ ਜਿਤਾ ਦਿਓ, ਇੱਕ ਆਜ਼ਾਦ ਲੋਕਾਂ ਨੂੰ ਜਿਤਾ ਦਿਓ, ਐਮਐਲਏ ਬਣਾ ਦਿਓ ਤੇ ਇੱਕ ਪੰਜਾਬ ਦਾ ਮੁੱਖ ਮੰਤਰੀ ਜਿਹੜਾ ਹੋਵੇ ਉਹ ਆਜ਼ਾਦ ਹੋਵੇ, ਕਿਸੇ ਪਾਰਟੀ ਦੇ ਨਾਲ ਨਾ ਹੋਵੇ, ਸਿਰਫ ਤੇ ਸਿਰਫ ਪੰਜਾਬ ਦੇ ਲੋਕਾਂ ਦਾ ਹੋਵੇ। ਯਾਦ ਰੱਖ ਲਓ ਗੱਲ, ਫਿਰ ਪੰਜਾਬ ਨੂੰ ਜਿਹੜਾ ਕਹਿ ਲਓ ਤਬਾਹ ਕੋਈ ਨਹੀਂ ਕਰ ਸਕਦਾ। ਪਰ ਇਸ ਵਕਤ ਜਿਹੜੇ ਜਿਹੜੇ ਵੀ ਮੁੱਖ ਮੰਤਰੀ ਬਣੇ ਆ, ਕੱਲੇ ਮੈਂ ਇੱਥੇ ਭਗਵੰਤ ਮਾਨ ਜੀ ਦੀ ਗੱਲ ਨਹੀਂ ਕਰ ਰਿਹਾ, ਜਿੰਨੇ ਵੀ ਬਣੇ ਆ ਸਾਰਿਆਂ ਨੇ ਬਿਜ਼ਨਸਮੈਨਾਂ ਦੀ ਗੱਲ ਕੀਤੀ ਆ, ਕਿਸੇ ਨੇ ਵੀ ਕਿਸੇ ਦੇਸ਼ ਜਾਂ ਪੰਜਾਬ ਦੀ ਗੱਲ ਨਹੀਂ ਕੀਤੀ। ਅੱਜ ਪਾਣੀਆਂ ਦਾ ਰੌਲਾ ਪੈ ਰਿਹਾ, ਉਹਦਾ ਮਸਲਾ ਵੀ ਕਿਤੇ ਨਾ ਕਿਤੇ ਜਾ ਕੇ ਆਪਾਂ ਮੁੱਖ ਮੰਤਰੀ ਨੂੰ ਕਹਿੰਦੇ ਆ, ਪਰ ਇਹ ਹੁੰਦਾ ਹੁੰਦਾ ਹੀ ਆਇਆ। ਹੁਣ ਮੈਂ ਇਹੀ ਗੱਲ ਕਹੂੰਗਾ ਕਿ ਕੇਂਦਰ ਸਰਕਾਰ ਨੂੰ ਬੇਨਤੀ ਕਰੂੰਗਾ ਕਿ ਜਿਹੜੇ ਖਡੂਰ ਸਾਹਿਬ ਦੇ ਲੋਕ ਆ, ਨੌ ਹਲਕੇ ਦੇ ਲੋਕਾਂ ਨੇ ਭਾਈ ਅੰਮ੍ਰਿਤਪਾਲ ਜੀ ਨੂੰ ਜਿਤਾਇਆ, ਉਹਨਾਂ ਨੂੰ ਬਾਹਰ ਕੱਢ ਕੇ ਅਕਸਰ ਉਹਨਾਂ ਲੋਕਾਂ ਦੀ ਗੱਲ ਤਾਂ ਕਰ ਲੈਣ ਦਿਓ। ਹੋ ਸਕਦਾ ਉਸ ਲੋਕ ਸਭਾ, ਖਡੂਰ ਸਾਹਿਬ ਲੋਕ ਸਭਾ ਦੇ ਵਿੱਚੋਂ ਚਿੱਟੇ ਦੀ ਮਹਾਮਾਰੀ ਖਤਮ ਹੋ ਜੇ, ਹੋ ਸਕਦਾ ਉਹਦੇ ਵਿੱਚੋਂ ਬੇਰੁਜ਼ਗਾਰੀ ਖਤਮ ਹੋ ਜੇ, ਪਰ ਕਿਉਂ ਨਹੀਂ ਬਾਹਰ ਕੱਢਿਆ ਜਾ ਰਿਹਾ? ਕਿਹੜੀ ਗੱਲੋਂ ਨਹੀਂ ਕੱਢਿਆ ਜਾ ਰਿਹਾ? ਮੈਂ ਇੱਥੇ ਕੋਈ ਕੇਂਦਰ ਸਰਕਾਰ ਨੂੰ ਬਾਹਲੀ ਉਲਟ ਬਿਆਨਬਾਜ਼ੀ ਨਹੀਂ ਕਰ ਰਿਹਾ, ਇਹਦੇ ਵਿੱਚ ਸਿਰਫ ਬੇਨਤੀ ਕਰ ਰਿਹਾ ਔਰ ਪੰਜਾਬ ਸਰਕਾਰ ਨੂੰ ਬੇਨਤੀ ਕਰ ਰਿਹਾ। ਪਰ ਪੰਜਾਬ ਸਰਕਾਰ ਕਰੂਗੀ ਕੀ? ਪੰਜਾਬ ਸਰਕਾਰ ਚਾਹੇ ਕੋਈ ਹੋਵੇ, ਮੈਂ ਇੱਥੇ ਪੰਜਾਬ ਸਰਕਾਰ ਦੀ ਗੱਲ ਕਰ ਰਿਹਾ, ਉਹ ਹਮੇਸ਼ਾ ਬੋਲੀ ਕੇਂਦਰ ਦੀ ਬੋਲਦੀ ਆਈ ਆ। ਇਹ ਪਤਾ ਨਹੀਂ ਰੱਬ ਜਾਣੇ ਕੋਈ ਕੇਂਦਰ ਦੇ ਕੋਲ ਗਿੱਦੜ ਸਿੰਗੀ ਆ ਜਿਹੜੀ ਮਾੜਾ ਮੋਟਾ ਸੰਘਾ ਕੇ ਨਾਲ ਦੀ ਨਾਲ ਆਪਦੇ ਵੱਲ ਨੂੰ ਲੈ ਲੈਂਦੀ ਆ। ਭਾਵੇਂ ਉਹ ਫੋਨਾਂ ਤੇ ਭਾਸ਼ਣਾਂ ਤੇ ਕੇਂਦਰ ਸਰਕਾਰ ਦਾ ਵਿਰੋਧ ਤਾਂ ਕਰੀ ਜਾਂਦੇ ਹੋਣ, ਪਰ ਜਦੋਂ ਉਹਨਾਂ ਨੇ ਮਿਲਣਾ ਹੁੰਦਾ ਉਦੋਂ ਉਹ ਪ੍ਰੋਟੋਕਾਲ ਕਹਿ ਕੇ ਸਾਰਾ ਕੁਝ ਭੁੱਲ ਜਾਂਦੇ ਆ। ਹੁਣ ਮੇਰੀ ਪੰਜਾਬ ਦੇ ਲੋਕਾਂ ਨੂੰ ਇਹ ਬੇਨਤੀ ਆ ਕਿ ਸਾਰੇ ਦੇ ਸਾਰੇ ਭਾਈ ਡੀਪੀਆਂ ਲਾ ਲਓ ਕਿ ਅੰਮ੍ਰਿਤਪਾਲ ਜੀ ਨੂੰ ਤੁਸੀਂ ਰਿਹਾ ਕਰੋ ਖਡੂਰ ਸਾਹਿਬ ਦੇ ਲੋਕਾਂ ਵਾਸਤੇ।
ਔਰ ਨਾ ਮੈਂ ਇੱਥੇ ਵੀ ਗੱਲ ਕਹਿ ਦਿੰਨਾ, ਮੈਂ ਇੱਥੇ ਨਾ ਤਾਂ ਖਾਲਿਸਤਾਨ ਦਾ ਪੱਖ ਪੂਰਦਾ, ਨਾ ਮੈਂ ਹਿੰਦੂ ਰਾਸ਼ਟਰ ਦਾ ਪੱਖ ਪੂਰਦਾ, ਸਿਰਫ ਗੱਲ ਕਰ ਰਿਹਾ ਇਨਸਾਨੀਅਤ ਦੀ, ਚਾਹੇ ਉਹ ਐਸਸੀ, ਬੀਸੀ, ਜਨਰਲ ਕੋਈ ਹੋਵੇ। ਮੈਂ ਭਾਈ ਸਾਹਿਬ ਸਿਹਤ, ਸਿੱਖਿਆ, ਰੁਜ਼ਗਾਰ ਦੀ ਗੱਲ ਹੀ ਕੀਤੀ ਆ ਤੇ ਮੈਂ ਹੁਣ ਵੀ ਇਹੀ ਗੱਲ ਕਹੂੰਗਾ ਕਿ ਮੈਂ ਕਿਸੇ ਵੀ ਧਰਮ ਨੂੰ ਕਦੇ ਵੀ ਨਾ ਮਾੜਾ ਬੋਲਿਆ, ਨਾ ਮੇਰੀ ਮਾੜਾ ਬੋਲਣ ਦੀ ਔਕਾਤ ਆ। ਬਸ ਕੇਂਦਰ ਸਰਕਾਰ ਨੂੰ ਹੱਥ ਜੋੜ ਕੇ ਬੇਨਤੀ ਜ਼ਰੂਰ ਕਰ ਰਹੇ ਆ ਕਿ ਜਿਹੜਾ ਤੁਹਾਡਾ ਰਵਨੀਤ ਬਿੱਟੂ ਸੀ, ਉਹਨੂੰ ਤੁਸੀਂ ਕਿਵੇਂ ਨਾ ਕਿਵੇਂ ਕਰਕੇ ਮਿੰਟੋ ਮਿੰਟ ਸਹੁੰ ਵੀ ਚੁਕਾਤੀ। ਉਹ ਜਿਹੜਾ ਕਹਿ ਲਓ ਵੜਿੰਗ, ਰਾਜਾ ਵੜਿੰਗ ਦੇ ਖਿਲਾਫ ਉੱਠਿਆ ਸੀ, ਹਾਰ ਗਿਆ, ਪਰ ਤੁਸੀਂ ਜਿੱਤੇ ਨਾਲੋਂ ਜ਼ਿਆਦੇ ਕਰਤਾ। ਇੰਨਾ ਤਾਂ ਜਿੱਤ ਕੇ ਕਿਸੇ ਨੂੰ ਅਹੁਦੇ ਨਹੀਂ ਮਿਲੇ ਜਿੰਨੇ ਹਰਿਆ ਹੋਇਆਂ ਨੂੰ ਮਿਲ ਗਏ ਆ। ਤੁਸੀਂ ਉਹਨਾਂ ਨੂੰ ਕਹਿੰਦੇ ਸਹੁੰ ਚੁਕਾ ਸਕਦੇ ਆ, ਮੇਰੀ ਗੱਲ ਨਹੀਂ, ਪੰਜਾਬ ਦੇ ਲੋਕਾਂ ਦੀ ਆ। ਫਿਰ ਤੁਸੀਂ ਉਹਨਾਂ ਦੀ ਗੱਲ ਵੀ ਜ਼ਰੂਰ ਕਰੋ ਔਰ ਨਾਲ ਹੀ ਉਹਨਾਂ ਨੂੰ ਹਦਾਇਤ ਦੇ ਦਿਓ ਕਿ ਭਾਈ ਇਹ ਜਿਹੜਾ ਸਾਡਾ ਦੇਸ਼ ਆ, ਭਾਰਤ ਹੈ, ਭਾਰਤ ਹੀ ਰਹੂਗਾ, ਨਾ ਕੋਈ ਇਹਨੂੰ ਹਿੰਦੁਸਤਾਨ ਬਣਾ ਸਕਦਾ ਔਰ ਨਾ ਹੀ ਇਹਨੂੰ ਕੋਈ ਖਾਲਿਸਤਾਨ ਬਣਾ ਸਕਦਾ। ਗੱਲ ਸਾਂਝੀ ਕਰੋ, ਬਹਿ ਕੇ ਗੱਲ ਕਰੋ। ਤੁਹਾਡਾ ਮਕਸਦ ਇਹ ਆ ਕਿ ਤੁਸੀਂ ਦੇਸ਼ ਨੂੰ ਚਲਾਉਣਾ, ਤੁਸੀਂ ਦੇਸ਼ ਨੂੰ ਅੱਗੇ ਲੈ ਕੇ ਜਾਣਾ, ਪਰ ਆਪਣੇ ਦੇਸ਼ ਦੇ ਵਿੱਚ ਇੱਕ ਦੂਜੇ ਨਾਲ ਲੜ ਲੜਾ ਕੇ, ਆਪਾਂ ਜੇਲ੍ਹਾਂ 'ਚ ਪਾ ਕੇ ਆਪਣਾ ਦੇਸ਼ ਅੱਗੇ ਨਹੀਂ ਜਾ ਸਕਦਾ। ਜੇ ਲੜ ਲੜਾਉਣਾ ਹੀ ਆ ਤਾਂ ਫਿਰ ਮੈਂ ਤੁਹਾਨੂੰ ਨਾਲ ਇਹ ਵੀ ਕਹੂੰਗਾ ਕਿ ਆਪਣੀਆਂ ਜਿਹੜੀਆਂ ਵਿਰੋਧੀ ਦੇਸ਼ ਆ, ਜਿਹੜੇ ਵਿਰੋਧੀ ਲੋਕ ਆ ਆਪਣੇ ਦੇਸ਼ ਦੇ, ਉਹਨਾਂ ਨੂੰ ਖੁਸ਼ੀਆਂ ਮਿਲਣਗੀਆਂ ਜਦੋਂ ਆਪਾਂ ਆਪਸੀ ਵਿੱਚ ਲੜਦੇ ਆ ਇੱਕ ਦੂਜੇ ਦੇ ਨਾਲ। ਮੈਂ ਤਾਂ ਸਾਰੇ ਪਾਰਟੀਆਂ ਵਾਲਿਆਂ ਨੂੰ ਵੀ ਹੁਣ ਬੇਨਤੀ ਕਰਦਾ ਕਿ ਕਿਵੇਂ ਨਾ ਕਿਵੇਂ ਹੱਲਾ ਬੁੱਲਾ ਮਾਰੋ ਤੇ ਇਹਦੇ ਨਾਲ ਸਰਕਾਰ ਨੂੰ ਬੇਨਤੀ ਕਰੋ ਕਿ ਸਾਡੇ ਬਾਹਲੇ ਨਹੀਂ, ਤੁਸੀਂ ਸੌ ਐਮਪੀ ਦਾ ਬਣਾਓ, ਤੁਹਾਡਾ ਸੌ ਐਮਪੀ ਹੋਵੇ ਤੇ ਜਦੋਂ ਸਰਕਾਰ ਚੋਂ ਬਾਹਰ ਨਿਕਲੇ ਤਾਂ ਉਦੋਂ ਸਰਕਾਰ ਟੁੱਟਣ ਦਾ ਡਰ ਹੋਵੇ। ਪਰ ਹੁਣ ਤੇਰਾਂ ਐਮਪੀ ਆ, ਜੇ ਪੰਜ ਸੌ ਤਰਤਾਲੀ ਚੋਂ ਤੇਰਾਂ ਪਰੇ ਵੀ ਜਾਂਦੇ ਰਹਿਣਗੇ ਤਾਂ ਵੀ ਉਹਨਾਂ ਕੋਲ ਪੰਜ ਸੌ ਤੀਹ ਬਚਦੇ ਆ। ਇਸ ਕਰਕੇ ਮੈਂ ਕਹਿੰਦਾ ਹੁੰਨਾ ਕਿਤੇ ਨਾ ਕਿਤੇ ਸਾਨੂੰ ਘਾਟਾ ਬਹੁਤ ਵੱਡਾ ਪਿਆ, ਜਿਹੜਾ ਸਾਡੇ ਵਿੱਚੋਂ ਹਿਮਾਚਲ, ਹਰਿਆਣਾ ਕੱਢਿਆ ਗਿਆ, ਹੋਰ ਕਈ ਸਟੇਟਾਂ ਕੱਢੀਆਂ, ਸਾਨੂੰ ਬਹੁਤ ਜ਼ਿਆਦਾ ਘਾਟਾ ਪਿਆ। ਹੁਣ ਜੇਕਰ ਪੰਜਾਬ ਦੇ ਲੋਕੋ ਮੇਰੀਆਂ ਗੱਲਾਂ ਗਲਤ ਲੱਗੀਆਂ ਹੋਣ, ਚਾਹੇ ਪੰਜਾਬ ਸਰਕਾਰ ਨੂੰ ਲੱਗੀਆਂ ਹੋਣ, ਚਾਹੇ ਉਹ ਕੇਂਦਰ ਸਰਕਾਰ ਨੂੰ ਲੱਗੀਆਂ ਹੋਣ, ਉਹਦੇ ਵਾਸਤੇ ਮੈਂ ਦੋਨੇ ਹੱਥ ਜੋੜ ਕੇ ਮਾਫੀ ਚਾਹੁੰਦਾ। ਪਰ ਤੁਸੀਂ ਖਡੂਰ ਸਾਹਿਬ ਦੇ ਲੋਕਾਂ ਦਾ ਲੋਕਾਂ ਵੱਲ ਧਿਆਨ ਦਿਓ। ਜਿਹੜੇ ਖਡੂਰ ਸਾਹਿਬ ਦੇ ਲੋਕ ਆ, ਉਹਨਾਂ ਨੇ ਉਹਨਾਂ ਨੂੰ ਜਿਤਾਇਆ। ਤੁਸੀਂ ਅੰਮ੍ਰਿਤਪਾਲ ਦਾ ਨਹੀਂ, ਪਰ ਖਡੂਰ ਸਾਹਿਬ ਦੇ ਲੋਕਾਂ ਦਾ ਮਾਨ ਤਾਂ ਰੱਖੋ। ਇਹਦੇ ਨਾਲ ਖਡੂਰ ਸਾਹਿਬ ਦੇ ਲੋਕ ਵੀ ਤੁਹਾਡਾ ਧੰਨਵਾਦ ਕਰਨਗੇ। ਹੋ ਸਕਦਾ ਖਡੂਰ ਸਾਹਿਬ ਦੇ ਵਿੱਚ ਕੁਝ ਚੰਗਾ ਹੋ ਜਾਵੇ। ਇੰਨੀ ਕੁ ਮੇਰੀ ਬੇਨਤੀ ਆ। ਨਾਲ ਮੈਂ ਇਹ ਵੀ ਕਹੂੰਗਾ ਕਿ ਜਦੋਂ ਅੰਮ੍ਰਿਤਪਾਲ ਦੀ ਗੱਲ ਇੰਨਾ ਚੱਲੀ ਸੀ, ਧਰਨਾ ਲੱਗਿਆ ਸੀ ਅੰਮ੍ਰਿਤਪਾਲ ਦਾ ਅੰਮ੍ਰਿਤਸਰ ਕਿ ਤੁਸੀਂ ਇਹਨਾਂ ਨੂੰ ਪੰਜਾਬ ਦੇ ਵਿੱਚ ਲਿਆਓ, ਮੈਂ ਉੱਥੇ ਗਿਆ, ਸਾਰੇ ਧਰਨਿਆਂ ਤੇ ਜਾਣਾ, ਚਾਹੇ ਉਹ ਐਸਸੀ, ਬੀਸੀ, ਜਨਰਲ ਕੋਈ ਹੋਵੇ, ਮੈਂ ਸਾਰਿਆਂ ਦੇ ਧਰਨਿਆਂ 'ਚ ਪਹੁੰਚਦਾ। ਪਰ ਮੇਰੇ ਵਾਰੀ ਸਾਰੇ ਸੌਂ ਗਏ ਸੀ। ਕੀ ਗੱਲ ਬਈ, ਮੇਰੇ ਚੋਂ ਮੁਸ਼ਕ ਮਾਰਦਾ ਸੀ? ਮੇਰੇ ਤੇ ਵੀ ਨਜਾਇਜ਼ ਪਰਚਾ ਹੋਇਆ ਸੀ। ਚਲੋ, ਲੋਕਾਂ ਨੇ ਵੀਡੀਓ ਪਾਈਆਂ, ਸਾਡੇ ਪੰਜਾਬ ਦੇ ਲੋਕਾਂ ਨੇ, ਜਿਨ੍ਹਾਂ ਨੇ ਵੀ ਮੇਰਾ ਸਾਥ ਦਿੱਤਾ, ਸਾਰਿਆਂ ਨੂੰ ਗੁਰੂ ਫਤਿਹ ਦੀ ਸਾਂਝ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਮੈਂ ਤੁਹਾਡਾ ਬੜਾ ਧੰਨਵਾਦ ਕਰਦਾ। ਨਾਲ ਹੀ ਇਹ ਕਹਿਣਾ ਕਿ ਭਾਈ, ਮੈਂ ਵੀ ਪੰਜਾਬ ਦੀ ਗੱਲ ਕਰਦਾ, ਮੈਨੂੰ ਜਾਤੀ ਵੇਖ ਕੇ ਪਿੱਛੇ ਨਾ ਸਿੱਟਿਆ ਕਰੋ। ਮੇਰੀਆਂ ਗੱਲਾਂ ਕਦੇ ਵੀ ਪੰਜਾਬ ਦੇ ਲੋਕਾਂ ਦੇ ਖਿਲਾਫ ਨਹੀਂ ਹੁੰਦੀਆਂ, ਕਦੇ ਵੀ ਪੰਜਾਬ ਦੇ ਖਿਲਾਫ ਨਹੀਂ ਹੁੰਦੀਆਂ। ਮੇਰਾ ਸਾਥ ਦਿਆ ਕਰੋ। ਹੁਣ ਮੈਂ ਫਿਰ ਤੋਂ ਬੇਨਤੀ ਇਹੀ ਕਰਦਾ ਕੇਂਦਰ ਸਰਕਾਰ ਨੂੰ, ਭਾਈ ਅੰਮ੍ਰਿਤਪਾਲ ਜੀ ਨਾਲ ਬਹਿ ਕੇ ਗੱਲਬਾਤ ਕਰੋ ਤੇ ਉਹਨਾਂ ਨੂੰ ਕਹੋ ਕਿ ਭਾਈ, ਤੁਸੀਂ ਪੰਜਾਬ ਦਾ ਭਲਾ ਹੀ ਕਰਨਾ, ਹਾਂ, ਸਿੱਖਿਆ, ਸਿਹਤ, ਸਿੱਖਿਆ, ਰੁਜ਼ਗਾਰ ਦਾ ਪ੍ਰਬੰਧ ਕਰਨਾ। ਹੋਰ ਉਹਨਾਂ ਨੂੰ ਸਮਝਾਓ, ਉਹਨਾਂ ਮਤਲਬ ਜੇਕਰ ਤੁਹਾਨੂੰ ਕੁਝ ਉਹਨਾਂ ਦੀਆਂ ਗੱਲਾਂ ਗਲਤ ਲੱਗਦੀਆਂ, ਤੁਸੀਂ ਉਹਨਾਂ ਨੂੰ ਕਹਿ ਦਿਓ। ਤੇ ਹੁਣ ਜਿਹੜੀਆਂ ਮੈਂ ਗੱਲਾਂ ਕਹੀਆਂ ਭਾਈ, ਸਿੱਖ ਜਿਹੜੀਆਂ ਸਿੱਖ ਸੰਗਤਾਂ ਕਿਤੇ ਮੇਰਾ ਇਹ ਵਿਰੋਧ ਨਾ ਕਰਨ ਲੱਗ ਜਾਣ। ਮੈਨੂੰ ਤਾਂ ਜੋ ਮੇਰੇ ਮਨ ਦੇ ਵਿੱਚ ਆਇਆ ਮੈਂ ਬੋਲਿਆ, ਜੋ ਮੇਰੀ ਭਾਵਨਾ ਸੀ। ਜੇਕਰ ਕੁਝ ਗਲਤ ਕਿਹਾ ਹੋਵੇ, ਉਹਦੇ ਵਾਸਤੇ ਮਾਫੀ ਚਾਹੁੰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।